ਖਬਰਾਂ ਵੱਲ ਜਰਾ ਆਪਾਂ ਅੱਜ ਆਈਏ, ਉਸ ਤੋਂ ਪਹਿਲਾਂ ਗੱਲ ਕਰ ਲਈਏ ਸ਼ੁਰੂ। ਜਰਾ ਮਾਨ ਸਾਹਿਬ ਆ ਗਏ ਨੇ ਫਾਰਮ ਦੇ ਵਿੱਚ, ਮਾਨ ਸਾਹਿਬ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਵੈਸੇ ਤਾਂ ਗੱਲ ਇਹ ਹੈ ਕਿ ਮੇਰੇ ਇੱਧਰ ਸੱਜੇ ਕੰਨ ਦੇ ਉੱਤੇ ਏਸੀ ਲੱਗਿਆ, ਦਿਨੇ ਦਿਨੇ ਤਾਂ ਚੱਲੂਗਾ ਪੂਰਾ, ਰਾਤ ਦੀ ਮੈਨੂੰ ਕੋਈ ਗਰੰਟੀ ਨਹੀਂ ਹੈ ਚੱਲੂਗਾ ਕਿ ਨਹੀਂ ਚੱਲੂਗਾ, ਕਿਉਂਕਿ ਮਾਨ ਸਾਹਿਬ ਕਹਿੰਦੇ ਕਿ ਬਾਈ ਬੰਬੇ ਵਾਲਿਆਂ ਨੂੰ ਆਪਾਂ ਬਿਜਲੀ ਵੇਚ ਦਿਆਂਗੇ, ਨੱਬੇ ਕਰੋੜ ਰੁਪਏ ਸ਼ਾਇਦ ਦੱਸਦੇ ਪਏ ਸੀ ਮੈਨੂੰ। ਉਹ ਜੇ ਫਿਗ ਜੇ ਕੋਈ ਜੇ ਕੋਈ ਫਿਗਰ ਗਲਤ ਹੋ ਗਿਆ ਤਾਂ ਤੁਸੀਂ ਦਰੁਸਤ ਕਰ ਦਿਓ ਨਾ।
ਹਾਂਜੀ, ਨੱਬੇ ਕਰੋੜ ਕਮਾ ਲਿਆ ਜੀ, ਕੋਈ ਫਿਕਰ ਹੀ ਨਾ ਕਰੋ ਫਿਕਰ ਦਾ।
ਅੱਛਾ, ਫਿਕਰ ਫਿਕਰ ਤਾਂ ਫਿਕਰ ਹੀ ਨਾ ਕਰੀਏ। ਤਾਂ ਮਾਨ ਸਾਹਿਬ ਕਹਿੰਦੇ ਕਿ ਬਾਈ ਬੰਬਾ ਬੰਬੇ ਕਦੇ ਸੁਣਿਆ ਤੁਸੀਂ? ਕਹਿੰਦੇ ਕਿ ਮੈਂ ਕਿਹਾ ਬਾਈ ਜਿਹਨੇ ਨਹੀਂ ਸੁਣਿਆ ਉਹਨੇ ਸੁਣ ਲਿਆ, ਆਖਿਆ ਕਰੂ ਸਾਡੀ ਤਾਂ ਬਿਜਲੀ ਜਾਂਦੀ ਹੈ, ਜੇ ਬੰਬੇ ਆਪ ਨਹੀਂ ਗਏ ਤਾਂ ਕੀ ਚੱਕਰ ਇਹਦੇ ਵਿੱਚ?
ਨਹੀਂ ਨਹੀਂ, ਠੀਕ ਆ। ਚਲੋ ਦੇਖੋ, ਗੱਲ ਇਹ ਆ ਕਿ ਜੇ ਆਫ ਸੀਜ਼ਨ ਦੇ ਵਿੱਚ ਬਿਜਲੀ ਵੇਚੀ ਆ ਤੇ ਇਹ ਵੀ ਦੱਸ ਦੇਣ ਕਿ ਇਹ ਜਿਹੜਾ ਹੁੰਦਾ ਇਹ ਪਹਿਲੀ ਵਾਰੀ ਹੋਇਆ।
ਜੀ, ਹਾਂ, ਗੱਲ ਤਾਂ ਠੀਕ ਹੈ, ਨੁਕਤੇ ਵਾਲੀ ਫੜੇ
ਅਰੇ ਬਾਈ, ਆਪਾਂ ਸਰਦੀਆਂ ਦੇ ਵਿੱਚ ਬਿਜਲੀ ਜਿਹੜੀ ਆ ਉਹ ਦਿੰਨੇ ਆ ਕੁਝ ਸਟੇਟਾਂ ਨੂੰ, ਬਦਲੇ 'ਚ ਗਰਮੀ 'ਚ ਲੈਂਦੇ ਆ।
ਜੀ। ਜੀ।
ਠੀਕ ਹੈ ਜੀ, ਜਿਸ ਤਰ੍ਹਾਂ ਆਪਾਂ ਪਰਚੇਸ ਕਰਦੇ ਆ ਉਸੇ ਤਰ੍ਹਾਂ ਦੂਸਰੇ ਉਸ ਵੇਲੇ ਲੋੜ ਹੁੰਦੀ ਆ ਤਾਂ ਉਹ ਪਰਚੇਸ ਕਰਦੇ ਆ। ਮੈਨੂੰ ਦੱਸੋ ਕਿ ਇਹਦੇ 'ਚ ਕੀ ਕੀ ਕਵਾਂ ਮੈਂ, ਕਰਨਾ ਇਹਨੇ ਪ੍ਰਚਾਰ ਕੀ ਕਰ ਰਹੇ ਨੇ?
ਚਲੋ ਕੋਈ ਨਹੀਂ, ਤੁਸੀਂ ਪਾਣੀ ਪੀ ਲਓ ਜੀ। ਜੀ
ਮੈਂ ਨੱਕਾ ਮੀਟਿੰਗ ਕੀਤੀ, ਨੱਕਾ ਮੀਟਿੰਗ
ਹਾਂ, ਨੱਕਾ ਮੀਟਿੰਗ ਤੇ ਮੈਂ ਆਉਣਾ ਸੀ। ਮੈਂ ਕਿਹਾ ਵੀ ਇਹ ਨੱਕਾ ਮੀਟਿੰਗ ਇਹ ਕੀ ਹੁੰਦੀ ਹੈ? ਮੈਂ ਕਿਹਾ ਸਿਲੇਬਸ ਸਿਲੇਬਸ 'ਚ ਐਡ ਆਨ ਕਰ ਲਈਏ ਯੂਪੀਐਸਸੀ ਦੇ ਫਿਰ
ਕਿਹੜੇ ਨੱਕੇ ਤੇ ਕੀਤੀ ਹੈ? ਨਾ ਕਿਹੜੇ ਨੱਕੇ ਤੇ ਕੀਤੀ ਆ? ਕਰ ਕਰ ਸਕਦੇ ਹੋ ਤੁਸੀਂ।
ਵੀ ਐਡ ਆਨ ਹੋਣੀ ਚਾਹੀਦੀ ਵੀ ਸਾਡਾ ਮੁੱਖ ਮੰਤਰੀ ਕਹਿੰਦਾ।
ਮੈਂ ਤਾਂ ਨੱਕਿਆਂ ਤੋਂ ਆਇਆ ਨਾ। ਅਰੇ ਭਾਈ, ਸਾਰੇ ਨੱਕਿਆਂ ਤੇ ਰਹਿੰਦੇ। ਹੁਣ ਤੁਸੀਂ ਚੰਡੀਗੜ੍ਹ ਰਹਿਣ ਲੱਗ ਪਏ, ਅਸੀਂ ਤਾਂ ਅੱਜ ਵੀ ਨੱਕਿਆਂ ਤੇ ਰਹਿੰਦੇ ਆ। ਬੋਲੋ ਕੀ ਸਾਨੂੰ ਸੁਰਖਾਬ ਦੇ ਖੰਭ ਲੱਗੇ ਨੇ?
ਗੱਲ ਠੀਕ,
ਪੌਣਾ ਪੰਜਾਬ ਨੱਕਿਆਂ ਤੇ ਹੀ ਰਹਿੰਦਾ, ਖਾਲਿਆਂ ਤੇ ਹੀ ਬਹਿੰਦਾ, ਤੇ ਕੀ ਕੀ ਕਰੀਏ ਫਿਰ ਇਹਨੂੰ? ਵਾ ਕਲਸੀ ਨੂੰ ਜਿਤਾ ਦਿਓ, ਕਲਸੀ ਨੂੰ ਜਿਤਾ ਦਿਓ। ਮੈਨੂੰ ਸੰਨੀ ਦਿਓਲ ਮਿਲਿਆ ਸੀਗਾ ਉੱਥੇ ਨਾ, ਮਿਲਿਆ ਸੀਗਾ ਸੰਸਦ ਦੇ ਵਿੱਚ, ਆਂਦਾ ਯਾਰ ਤੁਸੀਂ ਐਵੇਂ ਪਿੰਡਾਂ 'ਚ ਤੁਰੇ ਫਿਰਦੇ ਹੋ। ਮੈਂ ਆਖਿਆ ਯਾਰ ਨਹੀਂ, ਸਾਡਾ ਤਾਂ ਪਿੰਡਾਂ ਬਿਨਾਂ ਜੀ ਨਹੀਂ ਲੱਗਦਾ। ਉਡੀਕ ਰਿਹਾ ਤੁਹਾਨੂੰ ਪਿੰਡਾਂ ਵਾਲੇ, ਆ ਜਾਓ,
ਗੱਲ ਸਹੀ ਹੈ।
ਆਨ ਮਿਲੋ ਸੱਜਣਾ, ਆ ਜਾਓ ਕਿਤੇ।
ਨਹੀਂ, ਪਿੰਡਾਂ ਵਾਲੇ ਤਾਂ ਉਡੀਕੀ ਜਾਂਦੇ, ਸਹੀ ਗੱਲ ਹੈ।
ਸਮਾਂ ਮੰਨ ਲਓ ਕਿ ਮੈਂ ਇਸ ਸੱਥ 'ਚ ਆਊਂਗਾ ਬਈ, ਠੀਕ ਹੈ ਨਾ, ਖੁੱਲੀਆਂ ਗੱਲਾਂ ਕਰਾਂਗੇ, ਆ ਜਾਓ ਕਿਤੇ ਵੀ ਆ ਜਾਓ।
ਤੇ ਸਿਕਿਉਰਿਟੀ ਵਾਲੇ ਕੂਹਣੀਆਂ ਜਿਹੀ ਨਹੀਂ ਮਾਰਦੇ ਕਿਸੇ ਦੇ ਵੀ, ਚੱਲ ਗੱਲਬਾਤ ਕਰਨ ਦੇਣਗੇ, ਮੌਕਾ ਪੂਰਾ ਮਿਲੂਗਾ
ਨਹੀਂ, ਸਿਕਿਉਰਿਟੀ ਠੀਕ ਆ, ਮੈਂ ਉਧਰ ਨਹੀਂ ਕਹੂੰਗਾ। ਹਾਂਜੀ, ਤੁਸੀਂ ਖੁੱਲੀ ਸੱਥ ਦੇ ਵਿੱਚ ਆ ਕੇ ਬੈਠ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਤਾਂ ਪਿੰਡਾਂ 'ਚ ਕਿੰਨਾ ਕੁ ਰਹਿੰਦੇ ਹੋ ਤੇ ਕਿੰਨਾ ਕੁ ਤੁਹਾਡਾ ਜੀ ਲੱਗਦਾ।
ਜੀ।
ਹੁਣ ਸਗੋਂ ਪਿੰਡਾਂ ਵਾਲਿਆਂ ਦਾ ਜੀ ਨਹੀਂ ਲੱਗਣ ਡਿਆ, ਉਹ ਕਹਿੰਦੇ ਕਿ ਮਿਲ ਜਾਓ ਕਿਤੇ, ਇੱਕ ਵਾਰੀ ਮਿਲੇ ਤੇ ਮਿਲੋ ਤਾਂ ਸਹੀ। ਸੋ ਗੱਲ ਇਹ ਹੈ ਕਿ ਕਰਨਾ ਪ੍ਰਚਾਰ ਆਖੇ sherry kalsi ਹੁਣ ਇੱਥੋਂ ਬੋਲਣਾ ਸਿੱਖ ਗਿਆ, ਪਾਸਵਰਡ ਮੈਂ ਉੱਥੇ ਦੱਸ ਦੇਣੇ ਨੇ ਸੰਸਦ ਦੇ, ਧੂਮਾਂ ਮਚਾ ਦਿਆਂਗੇ। ਗੱਲ ਇਹ ਹੈ ਕਿ ਜੇ ਤੇਰਾਂ ਦੀਆਂ ਤੇਰਾਂ ਜ਼ੁਬਾਨਾਂ ਤੁਸੀਂ ਮੈਨੂੰ ਦੇ ਦਿਓ, ਸੀਟਾਂ ਦਵਾ ਦਿਓ, ਫਿਰ ਵੀ ਮੈਂ ਤੁਹਾਡਾ ਕੰਮ ਨਾ ਕਰਾਂ ਤੇ ਮੈਂ ਤੁਹਾਡੀ ਲੱਤ ਹੇਠੋਂ ਲੰਘ ਜਾਊਂਗਾ। ਪਹਿਲੀ ਗੱਲ ਇਹ ਆ ਕਿ ਜਿਤਾਉਣੇ ਮੈਂਬਰ ਪਾਰਲੀਮੈਂਟ ਆ, ਤੇਰੇ ਕੰਮ ਨਾਲ ਕੀ ਵਾਹ ਵਾਸਤਾ ਹੈ ਬਈ?
ਗੱਲ ਤਾਂ ਇਹ ਵੀ ਠੀਕ ਹੈ ਵੀ ਕੰਮ ਤੁਸੀਂ ਇੱਥੇ ਕਰਨਾ,
ਮੈਂਬਰ ਪਾਰਲੀਮੈਂਟ ਤੇ ਸੱਤ ਅੱਠ ਅੱਗੇ ਭੇਜੇ ਜੇ, ਉਹ ਉੱਥੇ ਮਾਊ ਬਣ ਕੇ ਬੈਠੇ ਨੇ ਜ਼ਿਆਦਾਤਰ ਕੋਈ ਇੱਧਰ ਉੱਧਰ, ਤੇ ਉਹਨਾਂ ਨੂੰ ਪਾਸਵਰਡ ਕਿਉਂ ਨਹੀਂ ਦਿੱਤੇ ਤੁਸੀਂ?
ਰਾਜ ਸਭਾ ਮੈਂਬਰ ਜਿਨ੍ਹਾਂ ਨੂੰ ਕਹਿੰਦੇ। ਹਾਂਜੀ,
ਉਹਨਾਂ ਨੂੰ ਵੀ ਪਾਸਵਰਡ ਦੇ ਦਿੰਦੇ ਤੇ ਉਹ ਵੀ ਬੋਲ ਲੈਂਦੇ। ਉਹ ਤੇ ਤੁਹਾਡਾ ਆਕਾ ਫੜਿਆ, ਉਹਦੇ ਤੇ ਵੀ ਨਹੀਂ ਮੂੰਹ ਖੋਲਣ ਡਏ, ਡਰਦੇ ਜ਼ਿਆਦਾਤਰ। ਇਹ sherry kalsi ਆਖੇ ਇੱਥੇ ਬੋਲਣ ਦਾ ਵੱਲ ਸਿੱਖਿਆ, ਇਹਨੂੰ ਤੇ ਖੁਦ ਸਪੀਕਰ ਨੇ ਟੋਕ ਕੇ ਬਿਠਾਤਾ ਸੀਗਾ ਕਿ ਤੈਨੂੰ ਪਤਾ ਕਿੱਥੇ ਕੀ ਗੱਲ ਕਰਨੀ ਹੈ। ਯਾਦ ਹੈ ਤੁਹਾਨੂੰ? ਪੇਪਰ ਦਾ ਰੌਲਾ ਇਹਦਾ ਪੈ ਗਿਆ, ਜੌਬ ਦਾ ਰੌਲਾ ਪਿਆ।
ਬਾਰ੍ਹਵੀਂ ਦੇ ਪੇਪਰ ਨੂੰ ਲੈ ਕੇ ਜੀ।
ਹਾਲੇ ਬਸ ਜਿਤਾ ਦਿਓ, ਜਿਤਾ ਦਿਓ ਜੀ, ਮੈਂ ਤੁਹਾਡੇ ਕੰਮ ਨਾ ਕਰਾਂ। ਤੁਹਾਡਾ ਕੰਮ ਤਾਂ ਤੁਸੀਂ ਪਹਿਲਾਂ ਹੀ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਇਹ ਗੱਲ ਕਹਿਣ ਦੀ ਲੋੜ ਹੀ ਨਹੀਂ ਸੀ ਪੈਣੀ। ਜੇ ਤੁਸੀਂ ਕੰਮ, ਆਪਾਂ ਇੱਕ ਥਰਮਲ ਹੋਰ ਲੈ ਲਿਆ ਤੇ ਉਹ ਪਹਿਲਾਂ ਥਰਮਲ ਜਿਹੜਾ ਸੀ, ਮੈਨੂੰ ਦੱਸੋ ਤੁਸੀਂ, ਉਹ ਲੇਹ ਲਦਾਖ 'ਚ ਚੱਲਦਾ ਸੀ। ਗਵਰਨਮੈਂਟ ਨੇ ਔਨ ਕੀਤਾ ਉਸ ਨੂੰ, ਹੈ ਤਾਂ ਪੰਜਾਬ ਦੀ ਧਰਤੀ ਤੇ ਸੀਗਾ ਨਾ, ਕਿ ਖੱਗ ਕੇ ਲਿਆਂਦਾ ਜੇ ਲੇਹ ਲਦਾਖ ਤੋਂ।
ਜੀ। ਨਹੀਂ, ਗੱਲ ਠੀਕ ਆ, ਪ੍ਰੋਡਕਸ਼ਨ ਤਾਂ ਉਹਦੀ ਪਹਿਲਾਂ ਵੀ ਇੱਥੇ ਹੀ ਹੁੰਦੀ ਸੀ, ਯੂਟਿਲਾਈਜ਼ ਆਪਾਂ ਕਰਦੇ ਸੀ।
ਅਰੇ ਭਾਈ ਮੈਂ ਤਾਂ ਕਸਮ ਸੇ ਬੜੇ ਤੰਗ ਆ। ਉੱਤੇ ਮੋਦੀ ਨਹੀਂ ਜੀਣ ਦਿੰਦਾ, ਥੱਲੇ ਇਹ ਨਹੀਂ ਰਹਿਣ ਦਿੰਦਾ। ਸੁੱਟੀ ਜਾਂਦੇ ਆ ਧਰਮ ਨਾਲ, ਸੁੱਟੀ ਜਾਂਦੇ ਆ ਵਲਾ ਵਲਾ ਕੇ ਸੁੱਟੀ ਜਾਂਦੇ ਆ। ਇਧਰੋਂ ਇਨਕਲਾਬ ਦੇ ਨਾਮ ਤੇ, ਉਹ ਧਰਮ ਦੇ ਨਾਮ ਤੇ। ਲਈ ਜਾਓ ਜੀ, ਬੋਚੀ ਚੱਲੋ ਜਿੰਨੇ ਬੋਚੀ ਜਾਣੇ ਆ, ਕੀ ਕਰ ਸਕਦੇ ਆ।
ਇਸ ਹਿਸਾਬ ਨਾਲ ਤਾਂ ਗੱਲ ਇਹ ਆ ਵੀ ਪਹਿਲਾਂ ਕਹਿੰਦੇ ਸੀ ਵੀ
ਗੱਲ ਇਹ ਆ ਕਿ ਤੁਸੀਂ ਕੀ ਉੱਥੋਂ ਪੰਜਾਬ ਲਈ ਲਿਆ ਸਕਦੇ ਹੋ, ਕੀ ਕਰਨਾ ਹੈ, ਕੀ ਵਿਜ਼ਨ ਆ, ਕੀ ਤੁਹਾਡੀ ਉੱਥੇ ਸਦਨ ਦੇ ਵਿੱਚ ਬਈ ਤਰਜੀਹ ਰਹੇਗੀ, ਕਿਸ ਤਰ੍ਹਾਂ ਕੰਮ ਕਰਨਾ, ਉਹ ਸਾਰੀਆਂ ਗੱਲਾਂ ਛੱਡ ਕੇ ਨੱਕੇ ਤੇ ਮੀਟਿੰਗ ਪਈ ਹੁੰਦੀ ਆ। ਪਹਿਲਾ ਮੁੱਖ ਮੰਤਰੀ ਮੈਂ ਵੇਖਿਆ ਕਿ ਨੱਕੇ ਖੂਹਾਂ ਚੋਂ ਹੀ ਨਹੀਂ ਨਿਕਲ ਰਿਹਾ। ਪਹਿਲਾ ਸੀਗਾ ਮੁੱਖ ਮੰਤਰੀ, ਉਹ ਬੱਕਰੀ ਥੱਲੇ ਨਹੀਂ ਉੱਠਿਆ ਕਦੇ, ਬੱਕਰੀ ਕਦੇ ਲੈ ਕੇ ਉਹ ਕੱਢੀ ਜੀ ਲੋਈ ਤੇ ਜਾ ਕੇ ਤਾਸ਼ ਤੇ ਬੈਠ ਗਿਆ। ਇਹ ਦੂਸਰਾ ਮੁੱਖ ਮੰਤਰੀ ਜਿਹੜਾ ਇਦਾਂ ਹੀ ਕਹੀ ਜਾਂਦਾ, ਮਤਲਬ ਕਿ ਮੈਂ ਮੈਂ ਨੱਕਿਆਂ ਦਾ ਪੁੱਤ, ਮੈਂ ਖੇਤਾਂ ਦਾ ਪੁੱਤ, ਮੈਂ ਨੱਕਿਆਂ ਦਾ ਪੁੱਤ। ਅਰੇ ਬਈ ਖੇਤਾਂ ਦੇ ਪੁੱਤ ਤਾਂ ਬੈਠੇ ਨੇ ਗਲੀਆਂ 'ਚ, ਖੁੱਡੀਆਂ ਸਾਹਿਬ ਨੂੰ ਮਿਲਦੇ ਨੇ ਡੇਲੀ, ਉਹ ਵੀ ਖੇਤਾਂ ਦੇ ਪੁੱਤ ਨੇ, ਉਹ ਵੀ ਖੇਤਾਂ 'ਚ ਰਹਿੰਦੇ ਨੇ। ਪੁੱਛ ਲਓ ਨਾ ਉਹ ਤੁਹਾਨੂੰ ਕਿੰਨਾ ਉਡੀਕ ਰਹੇ ਨੇ, ਕਿੰਨਾ ਪਿਆਰ ਕਰਦੇ ਨੇ ਤੁਹਾਨੂੰ, ਇਲੂ ਇਲੂ ਕਰਦੇ ਨੇ ਉਹ।
ਗੱਲ ਸਹੀ ਆ, ਆਪਦੇ ਬੰਦੇ ਤੇ ਪੁੱਛ ਲਓ, ਹੋਰ ਨਹੀਂ ਤਾਂ।
ਆਓ ਕਿਸੇ ਦਿਨ, ਆਓ ਕਿਸੇ ਦਿਨ।
ਜੀ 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 ਇੱਧਰਲੇ ਪਾਸੇ ਵੀ ਕਮੈਂਟ ਖਾਸੇ ਆਉਂਦੇ ਪਏ ਇਹਨਾਂ ਨੂੰ ਲੈ ਕੇ ਜੀ, ਕਹਿੰਦੇ ਕਿ ਮਾਨ ਸਾਹਿਬ ਕੋਲੇ ਬਸ ਕੁਝ ਕੁ ਡਾਇਲੋਗ ਹੀ ਆ, ਕਹਿੰਦੇ ਕਿ ਬਾਈ ਬਸ ਉਹਨਾਂ ਦੇ ਪਿੱਛੇ ਚੱਲੇ ਨੇ ਗੈਰੀ ਸੰਧੂ।
ਮੁੱਕਣ ਵਾਲੇ ਹੀ ਆ ਦਾਣੇ, ਇਹ ਡਾਇਲੋਗਾਂ ਦੇ ਵੀ ਦਾਣੇ ਮੁੱਕਣ ਵਾਲੇ ਹੀ ਆ।
ਜੀ ਜੀ ਬਲਵਿੰਦਰ ਜੀ।
ਲੋਕਾਂ ਨੇ ਨਾ ਉਹ ਚੱਲਦੀ ਹੈ ਸਭਾ ਦੇ ਵਿੱਚ। ਅੱਛਾ, ਇੱਕ ਏਡੇ ਹਰਾਮਖੋਰ ਹੋਏ ਪਏ ਨੇ ਜਿਹੜੇ ਕੁਝ ਲੋਕ ਪੇਸ਼ੇਵਰ ਆ। ਜਿੱਦਣ ਵਲੰਟੀਅਰ ਮਿਲਣੀ ਸੀ ਜਲੰਧਰ ਦੇ ਵਿੱਚ, ਉਦਣ ਸਭਾ ਦੇ ਵਿੱਚ ਹੀ ਰੌਲਾ ਪੈ ਗਿਆ। ਜਿਹੜੇ ਉਹ ਟੈਂਕੀ ਤੇ ਚੜ੍ਹੇ ਨੇ, ਉਹਨਾਂ ਦੀ ਵੀ ਗੱਲ ਕਰਾਂਗੇ ਕਿਸੇ ਦਿਨ ਵਿਸਥਾਰ ਸਹਿਤ।
ਜੀ,
ਤੇ ਉਦਣ ਕੈਮਰੇ ਹੀ ਨਹੀਂ ਘੁੰਮੇ ਉਹਨਾਂ ਵੱਲ। ਪਿਆਰ ਤੇ ਉਦਣ ਹੀ ਮਿਲ ਰਿਹਾ ਸੀਗਾ ਤੁਹਾਨੂੰ ਜਿੱਦਣ ਉਹਨਾਂ ਨਾਲ ਵਾਅਦਾ ਕਰਕੇ ਆਏ ਜੇ, ਔਰ ਫਿਰ ਉਹ ਵਾਅਦਾ ਖਿਲਾਫੀ ਵੀ ਹੋਈ ਆ। ਸੋ ਖੈਰ ਇਹ ਇਹ ਸਾਰੀਆਂ ਚੀਜ਼ਾਂ ਨੇ, ਬਹੁਤੀ ਦੇਰ ਨਹੀਂ ਚੱਲਦਾ ਹੁੰਦਾ ਇਹ ਕੰਮ। ਉਹ ਜਿਵੇਂ ਗੁਰਦਾਸ ਮਾਨ ਨੇ ਇੱਕ ਗੀਤ 'ਚ ਕਹਿੰਦਾ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਇਹ ਸਿਆਸਤ ਵੀ ਪਖੰਡੀ ਦੀ ਬਹੁਤੀ ਦੇਰ ਨਹੀਂ ਚੱਲਦੀ ਹੁੰਦੀ ਹਜ਼ੂਰ, ਇਹਦਾ ਵੀ ਭਾਂਡਾ ਬਹੁਤ ਜਲਦੀ ਟੁੱਟ ਜਾਂਦਾ ਹੁੰਦਾ।
ਜੀ।
ਸੁਖਬੀਰ ਸਿੰਘ ਬਾਦਲ ਵੀ ਇਹਨਾਂ ਗੱਲਾਂ ਤੋਂ ਫਿੱਕਾ ਪੈ ਗਿਆ, ਜਦੋਂ ਸਿਰਫ ਤੇ ਸਿਰਫ ਗੱਲਾਂ ਹੀ ਵਾਹੀ ਜਾਣੀਆਂ, ਗੱਲਾਂ ਹੀ ਵਾਹੀ ਜਾਣੀਆਂ, ਜਿਨ੍ਹਾਂ ਦਾ ਕੋਈ ਦਮ ਨਹੀਂ, ਕੋਈ ਤੰਤ ਨਹੀਂ। ਫਿਰ ਕੈਪਟਨ ਅਮਰਿੰਦਰ ਸਿੰਘ, ਉਹ ਵੀ ਬਸ ਜ਼ੁਬਾਨ ਦੀ ਖੱਟੀ ਖਾਣ ਵਾਲਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਫਲਾਂ ਕਰ ਦਿਆਂਗਾ। ਜਦੋਂ ਲੋਕਾਂ ਨੇ ਵੇਖਿਆ ਕਰਨਾ ਕਤਰਨਾ ਨੇ ਕੁਛ ਨਹੀਂ ਹੈ, ਬਸ ਫੇਰ ਚੰਨੀ ਸਾਹਿਬ ਆ ਗਿਆ। ਉਹਨੇ ਤੇ ਜਹਾਜ਼ ਦੇ ਵਿੱਚ ਹੀ ਕੁਝ ਪੱਤਰਕਾਰ ਦੇ ਕੇ ਫੀਸ ਬਿਠਾ ਲਏ ਲੋਕਾਂ ਨੇ, ਉਹ ਵੀ ਦੇਖ ਲਓ ਕਿੱਥੋਂ ਕਿੱਥੇ ਲਿਆ ਤਾ। ਅੱਜ ਹੁਣ ਵੇਖ ਲਓ ਗਲੀਆਂ 'ਚ ਫਿਰਦਾ ਹੈ ਕਿ ਨਹੀਂ। ਤੇ ਆਹੀ ਹਾਲ ਜਨਾਬ ਦਾ ਹੋ ਜਾਣਾ ਜੇ ਆਹ ਹਿਸਾਬ ਕਿਤਾਬ ਰਿਹਾ ਤੇ।
ਜੀ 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 ਗੱਲ ਠੀਕ ਹੈ ਜੀ। ਇੱਧਰਲੇ ਪਾਸੇ ਤੁਸੀਂ ਗੱਲ ਪਾਸਵਰਡ ਦੀ ਕੀਤੀ ਸੀ ਮਾਨ ਸਾਹਿਬ ਵਾਲੀ, ਬਲਵਿੰਦਰ ਜੀ ਕਹਿੰਦੇ ਪਾਸਵਰਡ ਤਾਂ ਰਿੰਕੂ ਨੂੰ ਵੀ ਦਿੱਤਾ ਸੀਗਾ ਜੀ, ਉਹ ਬੀਜੇਪੀ ਚਲਾ ਗਿਆ ਤੁਹਾਡਾ ਪਾਸਵਰਡ ਲੈ ਕੇ, ਹੁਣ ਦੱਸੋ ਕੀ ਕਰੋਗੇ ਕਹਿੰਦੇ।
ਹਾਂਜੀ ਬਿਲਕੁਲ, ਪਾਸਵਰਡ ਨਹੀਂ, ਉਹ ਗੱਲ ਇਹ ਆ ਕਿ ਉੱਥੇ ਤੁਸੀਂ ਕੋਈ ਕੰਪਿਊਟਰ ਖੁੱਲ੍ਹਣੇ ਖੋਲ੍ਹਣੇ ਆ, ਉੱਥੇ ਜਿਹੜਾ ਕੰਮ ਕਰਨਾ, ਉੱਥੇ ਤੁਸੀਂ ਪੰਜਾਬ ਦੇ ਹੱਕ ਦੀ ਗੱਲ ਕਰਨੀ ਆ, ਆਵਾਜ਼ ਚੁੱਕਣੀ ਹੈ, ਕੋਈ ਦੇਸ਼ ਦੀ ਬਹੁਤ ਵੱਡੀ ਕੋਈ ਘਟਨਾ ਹੈ, ਕਿਸੇ ਮਾਈਨੋਰਟੀ ਨਾਲ ਜੁੜੀ ਆ, ਕਿਸੇ ਮਤਲਬ ਕਿ ਸ਼ਡਿਊਲ ਕਾਸਟ ਜਾਂ ਜਿਹੜੇ ਹੋਰ ਸਾਡੇ ਹੈਗੇ ਆ ਐਸ ਟੀ ਵਾਲੇ, ਉਹ ਉਹਨਾਂ ਨਾਲ ਕੋਈ ਜੁੜੀ ਆ, ਉਹ ਤੁਸੀਂ ਆਵਾਜ਼ ਬੁਲੰਦ ਕਰਨੀ ਆ। ਦੱਸੋ ਕੀ ਪਾਸਵਰਡ ਉੱਥੇ, ਕੀ ਉਹਦੇ ਵਿੱਚ ਕੀ ਤੁਸੀਂ ਡਿਸਕਾਂ ਭਰੀਆਂ ਨੇ ਵੀ ਜਿਹੜੀਆਂ ਸੁਣਨੀਆਂ ਜਾ ਕੇ ਪਾਸਵਰਡ ਲਾ ਕੇ ਐਵੇਂ ਬਸ। ਇਹ ਨਾ ਕੁਝ ਸਿਆਸਤਦਾਨਾਂ ਦੀ ਖਾਸੀਅਤ ਹੁੰਦੀ ਆ ਐਵੇਂ ਵਧਾ ਚੜਾ ਕੇ ਗੱਲ ਕਰਨੀ। ਕੀ ਪਤਾ ਸੰਨੀ ਦਿਓਲ ਤੇ ਕਦੇ ਸੰਸਦ 'ਚ ਆਇਆ ਹੀ ਨਹੀਂ ਛੇਤੀ ਕਿਤੇ, ਮੈਨੂੰ ਲੱਗਦਾ bhagwant mann ਦੀ ਟਰਮ ਦੇ ਦੌਰਾਨ ਤੇ ਉਹ ਟੱਕਰਿਆ ਹੀ ਨਹੀਂ ਹੋਣਾ ਕਿਤੇ। ਗੱਲ ਬਣਾ ਦਿੰਦਾ ਬਸ, ਤੁਰਿਆ ਤੁਰਿਆ ਜਾਂਦਾ। ਸੈਕਟਰੀਆਂ ਨੂੰ ਮੈਂ ਕਿਹਾ ਕਿ ਨੱਕਾ ਮੀਟਿੰਗ ਯਾਰ ਕਿੱਥੋਂ ਲੱਭ ਲਓਗੇ ਤੁਸੀਂ ਇਹ ਰਿਕਾਰਡ, ਵੀ ਕਿ ਇਹਨਾਂ ਦੀ ਕੋਈ ਨੱਕਾ ਮੀਟਿੰਗ ਤੇ ਗੱਲ ਹੋਈ ਹੈ ਜਾਂ ਨੱਕਾ ਮੀਟਿੰਗ ਹੋਈ, ਕਿੱਥੋਂ ਲੱਭ ਲਓਗੇ? ਕਦੇ ਕਹਿੰਦਾ ਮੈਨੂੰ ਬਜ਼ੁਰਗ ਮਾਈ ਮਿਲ ਗਈ ਸੀਗੀ। ਮਤਲਬ ਕਿ ਜੋ ਇਹ ਇਹ ਨਾ ਰੀਲਾਂ ਭਰਦਾ ਹੁੰਦਾ ਸੀਗਾ ਮਾਨ ਸਾਹਿਬ ਵੀ ਕਾਲਪਨਿਕ ਕਰੈਕਟਰ ਕੱਢ ਕੇ, ਕੋਈ ਝੰਡਾ ਅਮਲੀ ਹੈ, ਫਲਾਣਾ ਹੈ, ਫਲਾਣਾ, ਤੇ ਉਹ ਕਾਲਪਨਿਕ ਗੱਲ ਵੀ ਉਹ ਉੱਥੇ ਗਿਆ ਧਰਮਰਾਜ ਕੋਲ ਗਿਆ ਤੇ ਉੱਥੇ ਆਹ ਹੋ ਗਿਆ, ਉੱਥੇ ਪਹਿਲਾਂ ਹੀ ਪੰਜਾਬੀ ਢਾਬਾ ਖੋਲ੍ਹ ਕੇ ਬੈਠਾ ਸੀ ਵਗੈਰਾ ਵਗੈਰਾ, ਤੁਸੀਂ ਦੇਖਦੇ ਨਾ।
ਜੀ ਜੀ
ਇਹ ਹਾਲੇ ਵੀ ਗਲਪ ਗਲਪ ਦੀ ਸਿਰਜਣਾ ਕਰਦੇ, ਇਹਨੂੰ ਸਾਹਿਤ ਦੇ ਵਿੱਚ ਗਲਪ ਦੀ ਸਿਰਜਣਾ ਕਹਿੰਦੇ ਆ, ਠੀਕ ਹੈ ਨਾ ਜੀ।
ਜੀ।
ਇਹ ਕਲਪਨਾ ਦੇ ਨਾਲ ਮਤਲਬ ਕਿ ਤੁਸੀਂ ਕਰੈਕਟਰ ਚੱਕੇ, ਉਹ ਘਟਨਾ ਚੱਕੀ, ਉਹਦਾ ਵਿਸਤਾਰ ਕਰ ਦਿੱਤਾ। ਇਹ ਗਲਪ ਦਾ ਸਿਰਜਣਹਾਰਾ ਹੈ ਸਾਡਾ ਚੀਫ ਮਿਨਿਸਟਰ। ਸੁਣੀ ਚੱਲੋ ਗਲਪ।
ਜੀ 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 ਗੱਲ ਠੀਕ ਹੈ ਬਿਲਕੁਲ ਤੁਹਾਡੀ ਜੀ।